ਕੁੜਮ ਲੱਗਦੇ ਨੇ ਰਿਸ਼ਤੇਦਾਰੀ ਦੇ ਵਿੱਚ, ਪਰ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਸਾਧ ਸੰਗਤ ਆਪਾਂ ਕਹਿ ਦਿੰਦੇ ਆ ਵੀ ਅਸੀਂ ਤਾਂ ਮੁੰਡੇ ਵਾਲੇ ਆ, ਵੱਡੇ ਹੁੰਨੇ ਆਂਗੇ, ਪਰ ਸਾਧ ਸੰਗਤ ਜਿਹਨੇ ਆਪਦੀ ਲੜਕੀ ਦਾਨ ਕਰ ਦਿੱਤੀ, ਉਹਦੇ ਤੋਂ ਵੱਡਾ ਦਾਨੀ ਕੋਈ ਨਹੀਂ। ਆਖੋ ਸਤਨਾਮ ਵੱਡੇ ਲੜਕੀ ਵਾਲੇ ਹੁੰਦੇ ਨੇ।
ਸ੍ਰੀ ਵਾਹਿਗੁਰੂ।
20-25 ਸਾਲ ਉਹਨੂੰ ਪਾਲ ਪਲੋਸ ਕੇ ਜਿਹੜੇ ਅੱਧੇ ਪੌਣੇ ਘੰਟੇ ਦੇ ਵਿੱਚ ਆਨੰਦ ਕਾਰਜ ਕਰਾ ਕੇ ਤੇਰੇ ਹਵਾਲੇ ਕਰਦੇ ਨੇ, ਵੱਡੇ ਉਹ ਹੁੰਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਰ ਫੇਰ ਵੀ ਸਾਧ ਸੰਗਤ ਦਾਜ ਦੇ ਲੋਭੀ ਜਿਹੜੇ ਫੇਰ ਵੀ ਅੱਜ ਤੰਗ ਕਰਦੇ ਨੇ, ਬੜੀਆਂ ਖਬਰਾਂ ਆਉਂਦੀਆਂ ਨੇ। ਦਾਜ ਦੇ ਕੇਸ ਦੇ ਵਿੱਚ ਸਹੁਰੇ ਪਰਿਵਾਰ ਨੇ ਲੜਕੀ ਦਾ ਕਤਲ ਕਰ ਦਿੱਤਾ। ਪਰ ਸਾਧ ਸੰਗਤ ਮੈਂ ਬੇਨਤੀ ਕਰ ਦੇਵਾਂ, ਵਿਦਵਾਨ ਪੁਰਸ਼ ਮੰਨਦੇ ਨੇ, ਜਿਹਨੇ ਆਪਦਾ ਜਿਗਰ ਦਾ ਟੁਕੜਾ ਹੁੰਦਾ ਸਾਧ ਸੰਗਤ ਧੀ ਨੂੰ ਦੇਣਾ, ਕਿਸੇ ਤੇਰੇ ਹਵਾਲੇ ਕਰਨਾ, ਸਾਧ ਸੰਗਤ ਬਹੁਤ ਵੱਡੀ ਗੱਲ ਹੁੰਦੀ ਹੈ। ਪਰ ਸਾਧ ਸੰਗਤ ਆਪਣੇ ਲੋਕਾਂ ਦੇ ਮਨ ਦੇ ਵਿੱਚੋਂ ਉਹ ਵਿਚਾਰ ਹਲੇ ਵੀ ਨਹੀਂ ਜਾਂਦੇ। ਤਾਂ ਮੈਂ ਬੇਨਤੀ ਕਰ ਰਿਹਾ ਸੀ, ਇਹ ਮਨ ਦੇ ਵਿੱਚ ਵਿਚਾਰ ਕੱਢ ਦਈਏ। ਵੱਡੇ ਲੜਕੀ ਵਾਲੇ ਹੁੰਦੇ ਨੇ, ਜਿਹਨੇ ਆਪਣੇ ਬੱਚੀ ਨੂੰ ਪਾਲ ਪਲੋਸ ਕੇ ਤੇਰੇ ਹਵਾਲੇ ਕਰ ਦਿੱਤਾ। ਕਿਉਂਕਿ ਸਾਧ ਸੰਗਤ ਬਚਪਨ ਦੇ ਵਿੱਚ ਬਹੁਤ ਔਖਾ ਹੁੰਦਾ ਬੱਚੇ ਸੰਭਾਲਣੇ। ਛੋਟੇ ਛੋਟੇ ਬੱਚੇ ਸੰਗਤ ਦੇ ਵਿੱਚ ਨੇ, ਦੇਖੋ ਰੋਂਦੇ ਨੇ, ਚੁੱਪ ਕਰਾਉਣਾ ਉਹਨਾਂ ਨੂੰ, ਫਿਰ ਤੁਰਨਾ ਸਿਖਾਉਣਾ, ਪੜ੍ਹਾਈ ਕਰਾਉਣੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਕੋਈ ਨਹੀਂ ਅਨਪੜ੍ਹ ਰੱਖਦਾ। ਪੁਰਾਣੇ ਸਮਿਆਂ ਦੇ ਵਿੱਚ ਤਾਂ ਚਲੋ ਹੁੰਦਾ ਸੀ ਕਿ ਲੜਕੀਆਂ ਨੂੰ ਪੜ੍ਹਾਈ ਤੋਂ ਵਾਂਝੇ ਰੱਖਿਆ ਜਾਂਦਾ ਸੀ, ਪਰ ਅੱਜ ਕੱਲ੍ਹ ਹਰ ਇੱਕ ਮਾਂ ਪਿਓ ਦੀ ਸੋਚ ਹੁੰਦੀ ਹੈ ਕਿ ਜੇ ਮੇਰਾ ਲੜਕਾ ਪੜ੍ਹ ਗਿਆ, ਜਿੱਥੋਂ ਤੱਕ ਮੇਰਾ ਲੜਕਾ ਪੜ੍ਹੇਗਾ, ਜਿੱਥੋਂ ਤੱਕ ਇਹਦਾ ਜੀ ਕਰੇਗਾ ਉੱਥੋਂ ਤੱਕ ਪੜ੍ਹਾਵਾਂਗੇ, ਪਰ ਜਿੱਥੋਂ ਤੱਕ ਮੇਰੀ ਲੜਕੀ ਚਾਹੇਗੀ ਲੜਕੀ ਨੂੰ ਵੀ ਪੜ੍ਹਾਵਾਂਗੇ। ਇਹ ਸੋਚ ਹੁੰਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਪੜ੍ਹਨ ਦਾ ਅਧਿਕਾਰ ਨਹੀਂ ਸੀ, ਘਰੋਂ ਬਾਹਰ ਨਹੀਂ ਸੀ ਨਿਕਲਣ ਦਿੱਤਾ ਸਾਧ ਸੰਗਤ। ਪੁਰਾਣਾ ਸਮਾਂ ਇਹੋ ਜਿਹਾ ਸੀ। ਅੱਜ ਤਾਂ ਬੜੀ ਕਿਰਪਾ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕਰ ਦਿੱਤੀ। ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵਿਆਹੋ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹੋ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਮੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪੁਰਾਣੇ ਸਮਿਆਂ ਦੇ ਵਿੱਚ ਇਸਤਰੀ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ ਸਾਧ ਸੰਗਤ। ਪਰ ਸਾਧ ਸੰਗਤ ਮਹਾਰਾਜ ਸਾਹਿਬ ਨੇ ਦੇਖੋ ਕਿਤਨੀ ਕਿਰਪਾ ਕਰੀ, ਕਿੱਡੀ ਕਿਰਪਾ ਕਰੀ। ਉਹ ਮਹਾਰਾਜ ਸਾਹਿਬ ਕਹਿੰਦੇ ਕਿਹਨੂੰ ਤੁਸੀਂ ਭੰਡ ਕਹਿੰਦੇ ਹੋ? ਭੰਡ ਨਹੀਂ ਇਹ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹ ਜਿਹੜੀ ਰਾਜੇ ਮਹਾਰਾਜਿਆਂ ਨੂੰ, ਜਪੀ ਤਪੀ ਮਹਾਪੁਰਸ਼ਾਂ ਨੂੰ ਜਨਮ ਦਿੰਦੇ ਨੇ, ਉਹ ਭੰਡ ਨਹੀਂ ਹੋ ਸਕਦੀ। ਉਹ ਮੰਦੀ ਕਿਵੇਂ ਹੋ ਗਈ ਭਾਈ? ਉਹਦੇ ਵਰਗਾ ਤਾਂ ਕੋਈ ਚੰਗਾ ਹੀ ਨਹੀਂ ਹੋ ਸਕਦਾ। ਤਾਂ ਤੇ ਇਸ ਕਰਕੇ ਸਾਧ ਸੰਗਤ ਮੈਂ ਬੇਨਤੀ ਕਰ ਰਿਹਾ ਸੀ, ਸੇਵਾ ਕਰੀ। ਬਾਬਾ ਅਮਰਦਾਸ ਜੀ ਨੇ 12 ਸਾਲ ਗਾਗਰ ਢੋਈ ਪਾਣੀ ਦੀ। ਹੁਣ ਸਾਧ ਸੰਗਤ ਉਹ ਸਮਿਆਂ ਦੇ ਵਿੱਚ।